ਬਣਾਏਗੀ ਹੁਣ?
ਪਤਾ نہیں مینوں کی بنائے گی ہن کھان دے وچ۔ توں کی کھانا اے؟
ਨਾਨੀ, ਇੱਕ ਤੇ ਮਾਮੀ ਚੰਗਾ ਨਹੀਂ ਬਣਾਉਂਦੀ, ਫਿੱਕੀਆਂ ਫਿੱਕੀਆਂ ਚੀਜ਼ਾਂ, ਕੱਚੀਆਂ ਰੋਟੀਆਂ, ਮੈਨੂੰ ਨਹੀਂ ਪਸੰਦ ਆਂਦੀ। ਮੇਰੀ ਤੇ ਮੰਮਾ ਇੰਨਾ ਵਧੀਆ ਬਣਾਉਂਦੀ ਆ, ਤੁਸੀਂ ਬਣਾ ਦਿਓ ਨਾਨੀ ਕੁਛ।
ਚੱਲ ਮੈਂ ਹੀ ਪੁੱਤ ਬਣਾ ਦਾਂਗੀ ਹੁਣ, ਚੱਲ ਕੋਈ ਗੱਲ ਨਹੀਂ। ਤੇ ਤੂੰ ਦੱਸ ਕੀ ਖਾਏਂਗੀ, ਤੈਨੂੰ ਬਣਾ ਦਿੰਨੀ ਆ। ਹੁਣ ਤੇਰੀ ਮੰਮਾ ਤੇ ਅਸੀਂ ਵਿਆਹ ਵਾਰ ਦਿੱਤੀ ਤੇ ਉਹ ਚਲੀ ਗਈ ਤੇ ਉੱਥੇ ਆਪਣੇ ਘਰ ਬਣਾਉਂਦੀ ਆ ਤੇ ਇਹਨੂੰ ਅਜੇ ਤੱਕ ਆਇਆ ਹੀ ਨਹੀਂ ਕੁਛ, ਤੇ ਅਸੀਂ ਕੀ ਕਰੀਏ?
ਕੁਛ ਨਹੀਂ ਚੱਜ ਦਾ, ਜਿੱਦਣ ਦੀ ਤੁਹਾਡੇ ਘਰੇ ਆਈ, ਕੁਛ ਨਹੀਂ ਚੱਜ ਦਾ ਬਣਾਉਂਦੀ, ਬਕਵਾਸ ਹੀ ਲੱਗਦਾ। ਮੈਂ ਤੇ ਰੋਟੀ ਵੀ ਨਹੀਂ ਖਾਧੀ ਚੰਗੀ ਤਰ੍ਹਾਂ।
ਫਿਰ ਕੀ ਬਣਾਈਏ?
ਕੁਛ ਬਣਾ ਲਓ ਵਧੀਆ ਜਿਹਾ, ਪਰ ਤੁਸੀਂ ਬਣਾਇਓ, ਮੈਂ ਨਹੀਂ ਖਾਣਾ ਉਹਦੇ ਹੱਥ ਦਾ।
ਪੁੱਤ ਫਿਰ ਨਾ ਬਣਾਓ, ਮੈਨੂੰ ਅਗਲੀ ਕਹੂਗੀ ਵੀ ਦੋਹਤੀ ਆਈ ਹੋਈ ਹੈ ਤੇ ਆਪ ਬਣਾ ਬਣਾ ਕੇ ਡਿਸ਼ਾਂ ਖਵਾਉਂਦੀ ਹੈ।
ਕੋਈ ਨਹੀਂ, ਫਿਰ ਮੈਂ ਨਹੀਂ ਖਾਂਦੀ।
ਉਹ ਜਿਹੜੀ ਰਾਤ ਦੀ ਸਬਜ਼ੀ ਪਈ ਸੀ ਨਾ, ਰਾਤ ਦੀ, ਤੇ ਤਾਜ਼ੀ ਉਹਦੇ ਵਿੱਚ ਰਲਾ ਕੇ ਬਹਿ ਗਈ, ਕਹਿੰਦੀ ਦੋ ਡੰਗ ਹੋ ਜਾਣਗੇ।
ਹਾਏ, ਮੈਂ ਨਹੀਂ ਖਾਂਦੀ। ਮੇਰੀ ਮੰਮਾ ਤੇ ਐਵੇਂ ਕਰਦੀ ਨਹੀਂ, ਇਹ ਤੇ ਗੰਦ।
ਉਹ ਜਿਹੜੀ ਰਾਤ ਦੀ ਸੀ ਨਾ, ਤੇ ਤਾਜ਼ੀ ਉਹਦੇ ਵਿੱਚ ਰਲਾਤੀ ਹੈ, ਕਹਿੰਦੀ ਦੋ ਡੰਗ ਕਰ ਲੈਨੇ ਆ। ਦਾਲ ਦੇ ਵਿੱਚ ਪਾਣੀ ਪਾ ਦਿੰਦੀ ਆ, ਉਹ ਆਟਾ ਗੁੰਨ ਦਿੰਦੀ ਆ, ਬੁਰਾ ਹਾਲ ਕਰਦੀ, ਕੀ ਕਰੀਏ? ਚੱਲ ਕੋਈ ਗੱਲ ਨਹੀਂ ਕੁੜੀ। ਉਹ ਤੇਜੂ, ਉਹ ਤੇਰੀ ਨਾਨੀ ਨਹੀਂ ਆਈ? ਉਹਨੇ ਤੇ ਭਿਣਕ ਲੈਣ ਮਿੰਟ ਵਿੱਚ ਆ ਜਾਣਾ ਸੀਗਾ। ਹਾਂ, ਨੀ ਆ ਗਈ। ਹਾਂ, ਨੀ ਆਣ ਪਹੁੰਚੀ। ਲੈ ਦੱਸ ਕੁੜੇ, ਯਾਦ ਹੀ ਕੀਤਾ ਤੇ ਆਣ ਪਹੁੰਚੀ ਏ।
ਬਸ ਬੈਠੇ ਸੀ।
ਕੋਈ ਨਾ, ਬਹਿ ਜਾ।
ਹਾਂਜੀ।
ਕੁੜੇ, ਇੱਧਰ ਆ ਜਾ ਨੀ।
ਬਸ ਹਾਂਜੀ।
ਯਾਦ ਕੀਤਾ ਤੇ ਕੁੜੇ ਤੂੰ ਤੇ
ਠੀਕ ਠਾਕ। ਕੀ ਕਰਦੀਆਂ ਨਾਨੀ ਦੋਹਤੀ, ਗੱਲਾਂ ਕੀ ਕਰਦੀਆਂ ਸੀ?
ਕੁੜੇ ਤੂੰ ਵੀ ਨਾਨੀ ਏ, ਨਾਨੀ ਦੋਹਤੀ ਗੱਲਾਂ ਕਰਦੀਆਂ, ਤੂੰ ਨਾਨੀ ਨਹੀਂ ਗੀ? ਐ ਲੈ ਦੱਸ।
ਮੈਂ ਵੀ ਤੇ ਹੈ ਹੀ ਆ ਨਾਨੀ, ਪਰ ਚੱਲ ਅੱਛਾ ਕੋਈ ਨਾ। ਜੇ ਮੈਂ ਨਾਨੀ ਹੁੰਦੀ ਤੇ ਰਾਤ ਦੀ ਆਉਂਦੀ ਨਾ ਫਟਾਫਟ, ਨਾਨੀ ਦੇ ਗੋਡੇ ਨਾਲ ਲੱਗ ਕੇ ਬੈਠੀ ਏ।
ਨਹੀਂ ਨਹੀਂ, ਆਏਗੀ, ਆਉਂਦੀ ਕਿਉਂ ਨਹੀਂ ਗੀ? ਉਸ ਤਰ੍ਹਾਂ ਆਏਗੀ, ਕੋਈ ਨਾ, ਠੀਕ ਜੀ ਨਹੀਂ ਸੀਗੀ ਨਾ।
ਅੱਛਾ।
ਦਵਾਈ ਲੈਣ ਗਏ ਸਾਂ।
ਅੱਛਾ।
ਦਵਾਈ ਲੈਣ ਗਏ ਸਾਂ, ਕੋਈ ਠੀਕ ਜੀ ਨਹੀਂ ਗੀ ਨਾ, ਤਾਂ ਕਰਕੇ।
ਅੱਛਾ, ਅੱਛਾ, ਚਲ ਠੀਕ ਹੈ। ਹੋਰ ਠੀਕ ਹੈ ਮੰਮੀ?
ਹਾਂਜੀ, ਵਧੀਆ ਸਭ।
ਸਭ ਠੀਕ ਠਾਕ ਨੇ, ਵਧੀਆ।
ਛੋਟਾ ਮੁੰਡਾ?
ਉਹ ਵੀ ਵਧੀਆ।
ਸਾਰੇ ਠੀਕ ਠਾਕ ਨੇ?
ਹਾਂਜੀ, ਹਾਂਜੀ।
ਤੂੰ ਸੁਣਾ ਆਪਣੇ ਬਾਲ ਬੱਚੇ ਦੀ।
ਠੀਕ ਠਾਕ ਨੇ ਸਾਰੇ। ਉਹ ਨਾ ਪੋਤੀ ਵੀ ਨਹੀਂ ਸੀ ਠੀਕ ਤੇ ਵਹੁਟੀ ਨੂੰ ਵੀ ਬੁਖਾਰ ਹੋਇਆ ਤੇ ਮੈਂ ਥੋੜਾ ਜਿਹਾ
ਕੁੜੇ ਤੂੰ ਆਈ ਨਾ ਫਿਰ ਰਾਤ? ਆਈ ਨਾ।
ਉਹ ਠੀਕ ਨਹੀਂ ਸੀ ਵਹੁਟੀ, ਬੁਖਾਰ ਹੋਇਆ ਸੀਗਾ।
ਮੈਂ ਤਾਂਹੀਓ ਕੁੜੇ ਕਹਵਾਂ, ਮੈਂ ਕਿਹਾ ਉਹਨੇ ਤੇ ਮਿੰਟ ਲਾਉਣਾ ਸੀ, ਉਹਨੇ ਤੇ ਮਿੰਟ ਮਾਰਨਾ ਸੀਗਾ।
ਰਹਿੰਦੀ ਹੁੰਦੀ, ਮੈਂ ਤੇ ਆ ਹੀ ਜਾਨੀ ਹੁੰਦੀ ਆ। ਤੇ ਫਿਰ ਮੈਂ ਕਿਹਾ ਚੱਲ ਮੈਂ ਸਵੇਰੇ ਹੀ ਜਾਵਾਂਗੀ। ਤੇ ਫਿਰ ਤਾਂ ਹੀ ਨਾ ਆਈ ਮੈਂ। ਹੋਰ ਸੁਣਾ ਪਿੰਡ ਦਾ?
ਵਧੀਆ ਪਿੰਡ, ਵਧੀਆ।
ਠੀਕ ਠਾਕ ਹੈ?
ਮੈਂ ਕਹਿੰਨੀ ਆ, ਠਾਠਾਂ ਮਾਰਦਾ ਪਿੰਡ।
ਅੱਛਾ।
ਹੋਰ ਕੀ, ਵਧੀਆ।
ਹਾਂ। ਕੀ ਲਿਆਈ ਪਿੰਡ ਦੀ ਸੌਗਾਤ?
ਪਿੰਡ ਦੀ ਸੌਗਾਤ ਕੀ ਲਿਆਉਣੀ ਹੈ? ਪਿੰਡ ਮੇਰਾ ਮਰ ਜੋ ਮਰ ਝੋਨੇ ਇੱਧਰ ਦੀ ਬੋਰੀਆਂ, ਚਾਰ ਬੋਰੀਆਂ ਇੱਧਰ ਪਈਆਂ, ਚਾਰ ਉੱਧਰ ਪਈਆਂ ਤੇ ਆਟਾ, ਬਾਜਰਾ।
ਤੂੰ ਕੀ ਲਿਆਈ ਆ?
ਮੈਂ ਤੇ
ਪਾਈਆਂ ਨੂੰ ਉੱਥੇ ਗਿਣਤੀ ਲਾਉਣੀ?
ਹਾਂ।
ਕਿ ਤੂੰ ਕੀ ਲਿਆਈ?
ਮੈਂ ਕੀ ਲਿਆਉਣਾ, ਗੱਡੀ ਗੁੱਡੀ ਕਰਾਈ ਹੋਵੇ ਤੇ ਗੱਡੀ ਗੁੱਡੀ ਹੋਵੇ ਤੇ ਆਪਣਾ ਕੁਝ ਬੰਦਾ ਲੈ ਵੀ ਆਉਂਦਾ।
ਚੌਲਾਂ ਦੀਆਂ ਪਿੰਨੀਆਂ ਬਣਵਾ ਲਿਆਉਂਦੀਆਂ ਥੋੜੀਆਂ ਜਿਹੀਆਂ।
ਪਿੰਨੀਆਂ ਬਣਾ ਲੈਂਦੀ ਤੇ ਤੈਨੂੰ ਪਹਿਲਾਂ ਠਹਿਕਦੀਆਂ ਨੇ ਜਾਂਦੀ ਨੂੰ।
ਨਹੀਂ, ਇੱਥੇ ਮੇਰੇ ਕੋਲ ਜਾਇਆ ਨਹੀਂ ਗਿਆ ਤੇ ਇੱਥੇ ਚੌਲ ਨਾ ਵਧੀਆ ਨਹੀਂ ਪੀਸਦੇ, ਉੱਥੇ ਗਰਗਰੇ ਜਿਹੇ ਚੌਲ ਹੁੰਦੇ ਨੇ।
ਨਹੀਂ, ਗੱਲ ਸੁਣ ਭੈਣ ਮੇਰੀ।
ਤੇ ਉਹ ਨਾ ਥੋੜਾ ਜਿਹਾ ਵਿੱਚ ਖੋਆ ਪਾ ਕੇ ਤੇ ਬਣਵਾ ਲਿਆਉਂਦੀਆਂ।
ਚੱਲ ਕੋਈ ਨਾ ਭੈਣ ਮੇਰੀ ਆਹੋ, ਗੱਲ ਸੁਣ, ਪਤਾ ਕੀ ਗੱਲ ਆ, ਹੈ ਸਭ ਕੁਝ ਆ, ਬੜਾ ਕੁਛ ਮਾਰ ਐਨ ਖਲਾਰੇ ਪਏ ਨੇ।
ਪੋਲੀਆਂ ਬਣਦੀਆਂ ਕੋਈ ਨਾ। ਆਹੋ,
ਇੰਨਾ ਆ, ਹਾਂ, ਸਾਰਾ ਕੁਛ ਹੈ।
ਸਾਗ ਸਬਜ਼ੀ
ਹਾਂ, ਤੇ ਜੇ ਹੁਣ ਨਾ ਆਪਾਂ ਗੱਡੀ ਗੁੱਡੀ ਕਰਾਈ ਹੁੰਦੀ ਨਾ, ਤੇ ਫਿਰ
ਬਾਥੂ ਹੀ ਨੀਗਾ, ਕਣਕ ਚ ਬਾਥੂ ਲੰਬਰਿਆ ਲੰਬਰਿਆ ਜਿਹੜਾ ਹੋਇਆ ਹੁੰਦਾ।
ਨਹੀਂ, ਸਾਡਾ ਸਾਡਾ ਤਾਂ ਅਜੇ ਵੀ ਲੱਭ ਜਾਂਦਾ ਹੈ।
ਨਹੀਂ ਤੇ ਅੱਛਾ।
ਵੀ ਲੱਭ ਜਾਂਦਾ ਹੈ। ਖੇਤਾਂ 'ਚ ਜਾਣਾ ਪੈਂਦਾ ਹੈ। ਅਸੀਂ ਤੇ 10 ਗੇੜੇ ਮਾਰਦੇ ਹਾਂ ਖੇਤਾਂ ਦੇ ਵਿੱਚ ਤੇ ਸਾਨੂੰ ਪਰਵਾਹ ਨਹੀਂ ਸੀ, ਤੇ ਹੁਣ ਖੇਤਾਂ ਦੇ ਵਿੱਚ ਜਾਂਦੇ ਕੋਈ ਨਹੀਂ। ਟਿੱਪਨਾਂ 'ਚ ਰੋਟੀਆਂ ਨੇ ਤੇ ਮੋਟਰਸਾਈਕਲਾਂ ਤੇ ਜਾਂਦੇ ਨੇ।
ਜਾਂਦੇ ਨੇ।
ਟਿੱਪਨ 'ਚ ਰੋਟੀ ਪਾਈ ਹੁੰਦੀ ਹੈ।
ਟਿੱਪਨ 'ਚ ਰੋਟੀਆਂ, ਮੋਟਰਸਾਈਕਲਾਂ ਤੇ ਰੋਟੀਆਂ ਪਿੰਡ ਵੀ ਹੁਣ ਕੁੜੀਆਂ ਚਲੀਆਂ ਗਈਆਂ ਨੇ ਸ਼ਹਿਰ ਦੀਆਂ, ਪਿੰਡਾਂ 'ਚ ਵਿਆਹੀਆਂ।
ਅੱਗੇ ਤੇ ਹਾਂ। ਸਾਡੇ ਸਮੇਂ ਵੇਖ ਲਾ।
ਉਹੀ ਕੰਮ ਸਿਖਾ
ਤੇ ਤੈਨੂੰ ਜੇ ਮੈਂ ਗੱਡੀ ਗੁੱਡੀ ਕਰਵਾਈ ਹੁੰਦੀ ਨਾ, ਚੌਲ, ਸਾਗ, ਸੱਤੂ ਵਾਧੂ ਭਰ ਕੇ ਲਿਆਉਂਦੀ।
ਆਹੋ।
ਤੇ ਹੁਣ ਜਿੰਨਾ ਕੁ ਹੱਥ 'ਚ ਚੁੱਕਿਆ ਗਿਆ ਆ, ਓਨਾ ਕੁ ਨਹੀਂ, ਅੱਵਲ ਤੇ ਮੈਂ ਕੁਛ ਨਹੀਂ ਲਿਆਈ।
ਹੈਂ?
ਨਾ।
ਲਿਆਈ ਕਿਉਂ ਨਹੀਂ ਕੁੜੇ?
ਨਾ, ਨਹੀਂ ਮੈਂ ਲੈ ਕੇ ਨਾ, ਮੈਂ ਨਹੀਂ ਲਿਆਈ ਭੈਣੇ, ਮੇਰੇ ਕੋਲ ਚੁੱਕਿਆ ਨਹੀਂ ਗਿਆ।
ਲਿਆਉਂਦੀਆਂ ਸਾਗ ਨਹੀਂ ਤੇ? ਹਾਏ ਨੀ, ਤੈਨੂੰ ਕੋ ਕੀ ਸੀਗਾ, ਥੋੜਾ ਜਿਹਾ ਸਾਗ ਬਣਵਾ ਕੇ ਲਿਆਉਣੀਆਂ ਡੋਲੀ।
ਆ ਤੇਜਵੀਰ ਮੇਰੇ ਨਾਲ ਆ ਗਈ। ਇਹ ਇਹ ਬੜਾ ਚੁੱਕ ਸਕਦੀ ਇਹਨੇ ਤੇ ਉਹ।
ਸਾਗ ਸਵਾਦ ਬੜਾ।
ਹਾਂਜੀ।
ਹਾਂ।
ਤੇ ਫਿਰ ਤੇ ਨਾਨੀ ਆਪਣੀ ਨੂੰ ਕਹਿੰਦੇ ਕੋ ਲੈ ਆਉਣਾ। ਲਿਆਈ ਆ? ਹਾਂ, ਤੇ ਨਾਨੀ ਵੱਲ ਵੇਂਹਦੀ ਆ, ਲਿਆਈ ਹੋਣੀ ਆ।
ਨਹੀਂ, ਨਹੀਂ।
ਨਹੀਂ ਲੈ ਕੇ ਆਈ। ਨਹੀਂ, ਇਹ ਮੇਰਾ ਤੇਜੀ ਤੇ ਨਹੀਂ ਚੁੱਕਦਾ, ਇੰਨਾ ਵੀ ਨਹੀਂ ਭਾਰ ਚੁੱਕਦਾ।
ਨਹੀਂ, ਨਾਨੀ ਲਿਆਈ ਹੋਣੀ ਆ।
ਇਹ ਕਿੱਥੇ ਲਿਆਈ ਆ? ਅੰਦਰ ਜਾ ਕੇ ਵੇਖ ਲਾ।
ਨਹੀਂ, ਨਹੀਂ, ਮੈਂ ਵੇਖਣਾ ਕੀ ਆ, ਮੈਂ ਤਾਂ ਆਈ ਆ, ਮੈਂ ਕਿਹਾ ਕਹਿੰਨੀ ਆ, ਪਿੰਡੋਂ ਸਾਗ ਲਿਆਈ ਆ, ਲਿਆ ਥੋੜਾ
ਨਹੀਂ, ਉੱਥੇ ਤੇ ਭੈਣੇ ਆ ਗੁੜ, ਜੇ ਗੁੜ ਪਿੰਡ ਵਾਲੇ ਨਹੀਂ ਨਾ ਕੱਢਦੇ ਤੇ ਸ਼ਹਿਰੋਂ ਮਿਲ ਜਾਂਦਾ ਪਿੰਡ ਦਾ ਗੁੜ, ਵੱਡੀ ਵੱਡੀ ਪੇਸੀਆਂ, ਹੈਨਾ। ਤੇ ਮੈਂ ਤੇ ਗਈ ਕੋਈ ਨੀ ਗੀ, ਤੇ ਨਾ ਤੇ ਮੈਂ ਸ਼ਹਿਰ ਗਈ, ਤੇ ਜਾਣਾ ਸੀ ਸਗੋਂ, ਮੈਂ ਕਿਹਾ ਵੀ ਸ਼ਹਿਰ ਚੱਲਨੇ ਆ।
ਲੱਡੂ ਲਿਆਈ?
ਨਾ ਕੁੜੇ, ਲੱਡੂ ਵੀ ਕੋਈ ਨੀ ਮੈਂ ਲਿਆਈ।
ਨਹੀਂ, ਏਡੇ ਸੋਹਣੇ ਪਿੰਡ ਲੱਡੂ ਮਿਲਦੇ ਨੇ, ਲੈ ਆਈ ਹੋਣੀ ਕਿਲੋ।
ਚੱਲ ਖਾਂ ਮੇਰੇ ਨਾਲ ਤੁਰ ਚੱਲੀਂ, ਲੈ ਆਵਾਂਗੇ।
ਚੱਲ ਤੁਰ ਚੱਲਾਂਗੇ, ਜਾਵਾਂਗੇ।
ਪਿੰਡ ਦੇ ਤਾਂ ਨਜ਼ਾਰੇ ਹੀ ਵੈਸੇ ਵੱਖਰੇ ਨੇ। ਘੁੰਮੇ ਫਿਰੇ ਆ, ਵਧੀਆ, ਬੜਾ ਵਧੀਆ ਲੱਗਾ ਆ, ਹੈਨਾ, ਬੜਾ ਵਧੀਆ ਲੱਗਾ ਆ, ਤੇ ਪਰ ਮੈਂ ਲੈ ਕੇ ਤੇ ਕੁਛ ਨਹੀਂ ਆਈ।
ਲੈ ਆਉਂਦੀ ਨਾ।
ਗੱਡੀਆਂ ਬੱਸਾਂ 'ਚ ਕਿੱਥੇ ਚੁੱਕਿਆ ਜਾਂਦਾ ਆ।
ਸਵੇਰੇ ਸਵੇਰੇ ਬਵੇ ਤੋੜ ਦੀ ਬੱਸ ਤੇ, ਤੇ ਉਹ ਮੁੜ ਕੇ ਇੱਥੇ ਸ਼ੇਰਪੁਰ ਲਾਹ ਦਿੰਦੀ ਏ ਲਿਆ ਕੇ।
ਤੇ ਮੈਨੂੰ ਦੱਸਣ ਡਈ ਏ, ਫੁਕਰੀਆਂ ਮਾਰਨ ਡਈ ਏ। ਤੇ
ਹੈਂ? ਮੈਂ ਤਾਂ ਫੁਕਰੀਆਂ ਤੇ ਫੁਕਰੀਆਂ ਨਹੀਂ ਆ। ਤੈਨੂੰ ਪਤਾ।
ਫੁਕਰੀਆਂ ਮਾਰਨ ਡਈ ਏ, ਮੇਰੇ ਨਾਲ ਚੱਲ ਵੜਦੀ।
ਓਹੋ।
ਤੇ ਤੈਨੂੰ ਸ਼ੇਰਪੁਰ ਕਿਤੇ ਭੁੱਲਿਆ?
ਲੈ, ਨਾਲ ਜਾ ਵੜਦੀ, ਮੇਰੇ ਕੋਲ ਘਰ ਚੋਂ ਨਹੀਂ ਕਿਤੇ ਜਾਇਆ ਜਾਂਦਾ।
ਹੈਨਾ?
ਮੈਂ ਕਿਵੇਂ ਚਲੀ ਗਈ?
ਤੂੰ ਤੇ ਫੇਰ ਚਲੀ ਜਾਂਦੀ ਏ ਨਾ ਭੈਣੇ, ਤੂੰ ਜਾਂਦੀ ਏ, ਮੈਂ ਨੀ ਨਾ ਆਪਣੇ ਬੱਚਿਆਂ ਨੂੰ ਛੱਡ ਛੁੱਡ ਕੇ ਜਾਂਦੀ।
ਲੈ, ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਨਹੀਂ ਜਾਂਦੀ ਤੇ ਮੈਂ ਆਪਣਿਆਂ ਨੂੰ ਜਹਾਜ਼ੇ ਚੜ੍ਹ ਕੇ ਲੈ ਜਾਂਦੀ ਆਂ।
ਆਹੋ।
ਵੇਖ ਲੈ ਨਾਨੀ ਦੀਆਂ ਗੱਲਾਂ।
ਆਹੋ।
ਹੈ ਨਾ?
ਮੈਂ ਨੀ ਜਾਂਦੀ ਨਾ ਛੱਡ ਕੇ, ਮੈਂ ਛੇਤੀ ਕਿਤੇ ਨਿਕਲਦੀ ਕੋਈ ਨੀ ਗੀ, ਜਾਇਆ ਨੀ ਜਾਂਦਾ। ਇਹ ਚਲ ਜਾਂਦੀ ਹੁੰਦੀ ਏ ਤੇ ਮੈਂ
ਲੈ, ਇਹਦੀਆਂ ਫੁਕਰੀਆਂ ਤੇਰੀ ਨਾਨੀ ਦੀਆਂ ਅਜੇ ਮੁੱਕਦੀਆਂ ਕੋਈ ਨਹੀਂ ਫੁਕਰੀਆਂ।
ਆਹੋ।
ਇਹਦੀਆਂ ਫੁਕਰੀਆਂ ਨਹੀਂ ਮੁੱਕਦੀ।
ਨਾਨੀ ਭੈਣਾ ਭੈਣਾ, ਤੈਨੂੰ ਪਤਾ ਤੇਰੀ ਨਾਨੀ ਫੁਕਰੀ? ਜੇ ਮੈਂ ਕੋਈ ਦੋਹਤੀ ਕਹਿ ਦੂਗੀ ਫੁਕਰੀ ਤੇ ਚੱਲ ਭੈਣਾ ਫਿਰ ਤੂੰ ਵੀ ਫੁਕਰੀ ਕਹਿ ਦਿਆ ਕਰ। ਹੈਂ?
ਮੈਂ ਕੀ ਕਹਿਣਾ?
ਨਹੀਂ ਕਹਿਣਾ?
ਅੱਗੇ ਉਹ ਕਹਿਣ ਡਈ ਉਹ, ਮੇਰੀ ਗੱਲ ਨਾ ਕਰਦੀ, ਤੂੰ ਗੱਲ ਵੀ ਬੜਾ ਕਰ ਦੇਨੀ ਏ।
ਨਹੀਂ ਕਰਦੀ।
ਫੁਕਰਪਣਾ ਬੜਾ ਤੇਰੇ ਚ।
ਚੱਲ ਕੋਈ ਗੱਲ ਨਹੀਂ ਅੜੀਏ, ਗੱਲ ਕਰਨ ਵਾਲੀ ਜਗ੍ਹਾ ਤੇ ਕਰ ਹੀ ਦਈਦੀ ਏ, ਫੇਰ ਕੀ ਹੋ ਗਿਆ?
ਹਨਾ, ਕਹਿੰਦੀ
ਕੋਈ ਦੋ ਘੜੀ ਕਹੂਗਾ, ਕੋਈ ਕੁਛ ਕਹੂਗਾ, ਆਪਣਾ ਗੱਲ ਕਰਕੇ ਜਾਂਦੇ ਲੱਗੀਦਾ।
ਰੋਟੀ ਨਹੀਂ ਪਸੰਦ ਕਰਨ ਡਈ, ਦੱਸ ਨਾ ਦੇਈਂ ਕਿਤੇ।
ਵਹੁਟੀ ਨੂੰ?
ਹਾਂ, ਰੋਟੀ ਪਸੰਦ ਨਹੀਂ ਕਰਨ ਡਈ, ਕਹਿੰਦੀ ਮੈਨੂੰ ਨਹੀਂ ਰੋਟੀ ਚੰਗੀ ਲੱਗਦੀ, ਮਾਮੀ ਰੋਟੀ ਨਹੀਂ ਚੰਗੀ ਬਣਾਉਂਦੀ, ਮਾਮੀ ਇੰਜ ਕਰਦੀ ਆ, ਮੰਮੀ ਮੈਨੂੰ ਸਵਾਦ ਨਹੀਂ ਲੱਗਦੀ, ਮੈਨੂੰ ਚਾਹ ਨਹੀਂ ਸਵਾਦ ਲੱਗਦੀ। ਅਦ ਮੈਂ, ਤੂੰ ਤੇ ਚਾਹ ਪੀਂਦੀ ਕੋਈ ਨੀ ਗੀ।
ਨਹੀਂ ਤੇ ਤੂੰ ਮਾਮੀ ਨਹੀਂ ਬਣਾ ਸਕਦੀ ਚੱਜ ਦਾ ਤੇ ਤੂੰ ਬਣਾ ਦਿਆ ਕਰ ਉੱਠ ਕੇ।
ਤੇ ਤੂੰ ਵੀ ਤੇ ਨਾਨੀ ਏ, ਤੂੰ ਬਣਾ ਦਿਆ ਕਰ।
ਮੈਂ ਮੇਰੇ ਘਰ ਚੱਲੇ ਤੇ ਮੈਂ ਬਣਾ ਦੂੰਗੀ।
ਇਹਨੂੰ ਪਸੰਦ, ਇਹਨਾਂ ਨੂੰ ਮਾਂ ਦੇ ਹੱਥ ਦੀ ਪਸੰਦ ਆ। ਤੇ ਕਹਿੰਦੀ ਨਾਨੀ ਮੈਂ ਤੇ ਤਾਂ ਖਾਣੀ ਆ, ਮੰਮੀ ਕਹਿੰਦੀ ਨਾ ਉਹਨੇ ਤੇ ਨਾ ਰਾਤ ਦੀ ਸਬਜ਼ੀ ਚ ਤਾਜ਼ੀ ਰਲਾਤੀ, ਦੋ ਡੰਗ ਹੋ ਜਾਣਗੇ। ਤੇ ਰਾਤ ਦੀ ਕਹਿੰਦੀ ਜਿਹੜੀ ਦਾਲ ਪਈ ਆ ਉਹ ਪਾ ਦਿੰਦੀ ਆ ਆਟੇ 'ਚ, ਹੈਨਾ?
ਨਹੀਂ ਚੱਲ ਦਾਲ ਵਾਲੀਆਂ ਰੋਟੀਆਂ ਤੇ ਚੱਲ ਪੱਕ ਹੀ ਜਾਂਦੀਆਂ ਨੇ, ਦਾਲ ਵੇਸਟ ਨਾ ਜਾਵੇ।
ਦਾਲ ਨਾਲ ਦੂਜੀ ਸਬਜ਼ੀ ਵੀ ਪਾ ਦਿੰਦੀ ਆ।
ਦਾਲ ਨਾਲ ਕਹਿੰਦੀ ਰਾਤ ਦੀ ਸਬਜ਼ੀਆਂ ਸੁਬਜ਼ੀਆਂ ਇਕੱਠੀਆਂ ਕਰਕੇ ਪਾ ਦਿੰਦੀ ਆ।
ਸਭ ਕੁਛ
ਵੇਸਟ ਨਾ ਹੋਵੇ। ਇਹ ਖਾਂਦੀ ਕੋਈ ਨੀ ਗੀ, ਇਹਨੇ ਖਾਧੀ ਨਹੀਂ, ਇਹਨੇ ਤੇ ਰੋਟੀ ਨਹੀਂ ਖਾਧੀ ਚੱਜ ਨਾਲ। ਸਗੋਂ ਕਹਿੰਦੀ ਸੀ ਮਾਂ ਨਾਨੀ ਵੱਲ ਜਾਵਾਂਗੀ ਤੇ ਉਧਰੋਂ ਨਾਨੀ ਨੂੰ ਕਵਾਂਗੀ, ਰੋਟੀ ਵਧੀਆ ਖਵਾਏਗੀ ਮੈਨੂੰ।
ਅੱਛਾ।
ਪਨੀਰ ਕਹਿੰਦੀ ਸੀ ਬਣਾ ਲਈਂ।
ਅੱਛਾ, ਬਣਾ ਲਾਂਗੇ, ਕੋਈ ਨਾ ਬਣਾ ਲਾਂਗੇ, ਪਨੀਰ ਦੀ ਕਿਹੜੀ ਗੱਲ ਏ, ਬਣਾ ਲਾਂਗੇ। ਜਦੋਂ ਕਹੇ ਜਦੋਂ ਬਣਾ ਲਾਂਗੇ, ਬਣਾ ਕੇ ਖਵਾਵਾਂਗੇ ਪਨੀਰ ਵੀ।
ਭੈਣਾ ਫੁਕਰਪੁਣਾ ਨਾ ਮਾਰ ਜੀਂ ਕਿਤੇ।
ਨਹੀਂ, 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 ਫੁਕਰਪੁਣਾ ਨਹੀਂ, ਤੂੰ ਐਵੇਂ ਹਰ ਵੇਲੇ ਫੁਕਰੀ ਫੁਕਰੀ ਨਾ ਕਿਹਾ ਕਰ।
ਹਨਾ? ਹੋਰ ਕਿਤੇ ਕੁੜੀ ਰੋਟੀ ਖਾਣ ਜਾਵੇ ਤੇ ਤੇਰਾ ਤੇ ਫੁਕਰਪੁਣਾ ਵੱਜਾ ਹੋਵੇ।
ਨਹੀਂ, ਮੇਰੀ ਵੀ ਕਹਿੰਨੀ। ਮੈਂ ਕਿਲੋ ਪਨੀਰ ਬਣਾਵਾਂਗੀ, ਕਿਲੋ ਪਨੀਰ ਕੁੜੀ ਵਾਸਤੇ। ਜੇ ਕਹੇਗੀ ਸੁੱਕਾ ਸੁੱਕਾ ਬਣਾ ਦੂੰਗੀ, ਜੇ ਕਹੇਗੀ ਸ਼ਾਹੀ ਪਨੀਰ ਬਣਾ, ਸ਼ਾਹੀ ਪਨੀਰ ਬਣਾ ਦੂੰਗੀ।
ਦੋ ਬਣਾ ਲਈਂ, ਦੋ ਤਰ੍ਹਾਂ ਦਾ।
ਚੱਲ ਇੱਕ ਬਣਾ ਲਾਂਗੀ ਮਟਰ ਪਨੀਰ।
ਇੱਕ ਸ਼ਾਹੀ ਬਣਾ ਲਈਂ ਕੱਲਾ।
ਕਮਲਗੇ, ਤੇ ਸ਼ਾਹੀ ਵੀ ਕਾਹਨੂੰ ਬਣਾਉਣਾ, ਮੁੜ ਕੇ ਮੈਂ ਬਣਾ ਕੇ ਦਊਂਗੀ ਭੁਰਜੀ ਨਾਲ, ਹੈਨਾ? ਇਹ ਕਹਿੰਦੀ ਮੈਨੂੰ ਪਤਾ ਨਹੀਂ।
ਤੇਜੂ, ਢਿੱਡ ਨਾ ਪਾੜ। ਤੇਜਵੀਰ।
ਚੌਂਕੇ ਚ ਕਦੀ ਗਈ ਹੋਵੇ ਤੇ ਇਹਨੂੰ ਪਤਾ ਹੋਵੇ ਨਾ, ਕਹਿੰਦੀ ਇੱਕ ਸ਼ਾਹੀ ਪਨੀਰ ਬਣਾ ਲਈਂ ਤੇ ਇੱਕ ਮਟਰ ਪਨੀਰ ਵਾਲੀ, ਵੀ ਉਹ ਤੇ ਇੱਕੋ ਹੀ ਚੀਜ਼ ਹੁੰਦਾ, ਮੈਂ ਵਿੱਚ ਉਹੀ ਪਾ ਲੂੰਗੀ, ਕਰੀਮ ਪਾ ਲੂੰਗੀ ਤੇ ਲੈ ਉਹ ਕੁਝ ਹੋ ਗਿਆ।
ਨਹੀਂ, ਨਹੀਂ, ਮੇਰੀ ਗੱਲ ਸੁਣ, ਚੱਲ ਬਣਾ ਲਵੀਂ।
ਚੌਂਕੇ ਚ ਕਦੀ ਗਈ ਹੋਵੇ ਤੇ।
ਅੱਛਾ ਤੇਜੂ, ਅੱਜ ਚੱਲੂਗੀ ਖਾਣ ਫਿਰ।
ਠੀਕ ਹੈ।
ਹੈਂ? ਪਨੀਰ?
ਹੋਰ?
ਠੀਕ।
ਬਣਾ।
ਅੱਜ ਤੇ ਨਾ ਆਵੇ। ਅੱਜ ਤੇ।
ਤੇ ਉਹ ਜਿਹੜਾ ਲਿਆਂਦਾ ਬਿਆ ਕਰਨਾ ਈ?
ਨਹੀਂ, ਲੈ ਆਵਾਂਗੀ, ਮੈਂ ਕਿਹਾ ਲਿਆਂਦਾ ਨਹੀਂ, ਮੈਂ ਤੇ ਕਿਹਾ ਮੈਂ ਕਿਲੋ ਲੈ ਆਵਾਂਗੀ।
ਚੱਲ ਲੈ ਆਵੀਂ।
ਗੱਲ ਕਹਿਨੀ ਆ।
ਲੈ ਨੀ ਭੈਣਾ।
ਕਿਲੋ ਲੈ ਆਵਾਂਗੀ।
ਲੈ ਆਊਗੀ।
ਅੱਜ ਨਾ ਮੈਂ ਜਾਣਾ ਸੀ, ਮੈਨੂੰ ਕਿਸੇ ਨੇ ਬੁਲਾਇਆ ਕਿਸੇ ਦੇ ਘਰ, ਅੱਜ ਹੁਣ ਟਾਈਮ ਕੀ ਹੋਇਆ? ਚਲੋ ਜੇ ਟਾਈਮ ਤੇ ਤੇ ਮੁੜ ਕੇ ਮੈਂ ਕੱਲ ਨੂੰ ਸੱਦੂੰਗੀ ਤੇ ਕੱਲ ਆਇਓ।
ਕੁੜੇ ਮੈਨੂੰ ਨਾ, ਮੈਂ ਇੱਧਰ ਮੈਂ ਗਈ ਉਧਰ ਨੂੰ, ਇੱਧਰ ਪਾਸੇ, ਤੇ ਕੁੜੇ ਮੈਨੂੰ ਲੋਕੀ ਕਹਿਣ, ਕਹਿੰਦੇ, "ਉਹ ਫੁਕਰੀ ਕੌਣ ਆ? ਫੁਕਰੀ, ਫੁਕਰੀ ਕਿੰਨੇ ਕਹਿੰਦੇ ਨੇ?" ਤੇ ਮੈਂ ਤੇ ਲੜ ਪਈ। ਹਾਂ। ਮੈਂ ਕਿਹਾ, "ਫਿੱਟੇ ਮੂੰਹ ਤੁਹਾਡਾ।" ਮੈਂ ਕਿਹਾ, "ਫੁਕਰੀ ਥੋੜੀ ਆ।" ਹਾਂ। ਤੇ ਕਹਿੰਦੀ, "ਇਹ ਤੇ ਗੱਲਾਂ ਹੀ ਬੜੀਆਂ ਫੁਕਰੀਆਂ ਕਰਦੀ।" ਕਹਿੰਦੀ ਆ ਕੇ ਮੰਗੇਗੀ, ਆਹ ਪਾ ਦੋ, ਆਹ ਪਾ ਦੋ, ਤੇ ਕਹਿੰਦੀ ਜਦੋਂ ਪੈਸੇ ਗਿਣਨ ਲੱਗੇਗੀ ਨਾ, ਤੇ ਉਦੋਂ ਕਹਿੰਦੀ ਆ, "ਰੱਖ ਲੈ, ਸੌਦਾ ਜ਼ਿਆਦਾ ਹੋ ਗਿਆ ਤੇ ਪੈਸੇ ਘੱਟ।" ਉਹ ਤੇ ਫੁਕਰੀ ਕਹਿਣ ਡਏ ਨੇ ਤੈਨੂੰ।
ਦੁਕਾਨ ਵਾਲਾ ਕਹਿੰਦਾ?
ਹਾਂ।
ਨੀ ਕਿਹੜਾ ਨੀ?
ਮੈਂ ਮੂੰਹ ਤੇ ਕਰਾ ਦੂੰ ਤੇਰਾ।
ਕਿਹੜਾ ਕਹਿੰਦਾ?
ਇੱਧਰ ਹੈਗਾ ਇੱਕ, ਕਰਾ ਦੂੰ ਮੂੰਹ ਤੇ। ਕਹਿੰਦਾ ਸਾਰਾ ਸੌਦਾ ਤਲਵਾ ਲੇਗੀ ਤੇ ਕਹਿੰਦਾ ਕਿੱਲੋ ਕਿੱਲੋ ਦੋ ਦੋ, ਤੇ ਜਦੋਂ ਪੈਸੇ ਗਿਣਨ ਲੱਗੇਗੀ, ਕਹੇਗੀ, "ਆਹ ਰੱਖ ਲੈ, ਮੈਂ ਹੁਣੇ ਆਉਣੀ।"
ਮੈਨੂੰ ਲੈ ਕੇ ਚੱਲੀਂ, ਉਹ ਤੇ ਮੇਰੇ ਗੋਡੀਂ ਹੱਥ ਲਾਊ। ਐ ਨੀ ਗਾ, ਉਹਨੇ ਕਹਿਣਾ, "ਨਾ ਜੀ ਨਾ, ਇਹ ਬੀਬੀ ਐਵੇਂ ਕਹਿੰਦੀ ਆ।" ਤੇ ਮੈਨੂੰ ਤਾਂ ਜਾਂਦਿਆਂ ਸਲਾਮਾਂ ਕਰਦੇ ਨੇ, ਤੇ ਤੂੰ ਮੈਨੂੰ ਕਿਹੜੀ ਗੱਲ ਫੁਕਰੀ ਕਹਿੰਦੀ ਐ? ਕਿਹੜੀ ਗੱਲ?
ਹੁਣ ਗੱਲਾਂ ਤੋਂ ਬੰਦਾ ਲੱਗਦਾ, ਉਹਦੇ ਮੱਥੇ ਤੇ ਲਿਖਿਆ ਨਹੀਂ?
ਜਾਂਦੀ ਹੋਵਾਂ ਤੇ ਸਲਾਮਾਂ ਕਰਦੇ ਨੇ, ਸਤਿ ਸ਼੍ਰੀ ਅਕਾਲ ਜੀ।
ਉਹ ਤੇ ਗੱਲ ਠੀਕ ਆ, ਹੁਣ ਉਹਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ।
ਮੱਥੇ ਤੇ ਨਹੀਂ ਲਿਖਿਆ, ਤੇ ਮੈਨੂੰ ਉਹ ਦੁਕਾਨ ਵਾਲੇ ਕੋਲ ਲੈ ਕੇ ਚੱਲੀਂ ਨਾ, ਮੈਂ ਉਹਨੂੰ ਕਰੂੰਗੀ।
ਤੇਰੇ ਭੇੜ ਕਰਾਉਣੇ ਨੇ, ਮੈਂ ਤੇ ਕਹਿੰਨੀ ਆ ਵੀ ਇਹੋ ਜਿਹੇ ਫੁਕਰਪੁਣਾ ਛੱਡ ਦੇ।
ਨਹੀਂ ਨਹੀਂ, ਮੈਂ ਕਦੀ ਫੁਕਰੀ ਗੱਲ ਹੀ ਨਹੀਂ ਕੀਤੀ। ਕਿਹੜੀ ਫੁਕਰੀ ਮੈਂ ਗੱਲ ਕੀਤੀ? ਕੌਣ ਕਹਿੰਦਾ ਤੈਨੂੰ?
ਚੱਲ ਕੋਈ ਨਾ, ਦੱਸ ਦੂੰ ਤੈਨੂੰ।
ਨਾ ਹੁਣ ਤੂੰ ਉੱਠ ਕੇ ਕਿਉਂ ਖਲੋ ਗਈ ਐ? ਬਹਿ ਕੇ।
ਨਹੀਂ, ਉੱਠ ਕੇ ਖਲੋ ਗਈ, ਮੈਂ ਤੇ ਗੱਲ ਕਰਨ ਡਈ ਆ ਬਈ ਤੂੰ ਚੱਲ ਜੇ ਪਿੰਡ ਜਾਣਾ ਹੈ ਨਾ, ਤੇ ਗੱਡਾ ਕਰਾ ਲਾ ਕੋਈ, ਰੇੜਾ ਕਰਾ ਲਾ ਜਾਂ ਛੋਟਾ ਟੈਂਪੂ ਕਰਾ ਲਾ, ਤੇ ਸਮਾਨ ਮੈਂ ਤੈਨੂੰ ਦਵਾਂਗੀ। ਮੈਂ ਫੁਕਰਪੁਣਾ ਨਹੀਂ ਮਾਰਦੀ। ਕੀ ਕਰਨ ਡਈ ਐ ਥੱਲੇ?
ਹਾਂਜੀ।
ਕੀ ਬਣਾਉਣ ਡਈ ਐ?
ਉਹਨੂੰ ਕਹੋ ਕੁਛ ਚੱਜ ਦਾ ਬਣਾ ਲਵੇ, ਨਹੀਂ ਤੇ ਰਹਿਣ ਦੇ, ਤੁਸੀਂ ਬਣਾ ਦਿਓ।
ਚੱਲ ਕੋਈ ਨਾ।
ਫਿਰ ਮੈਂ ਖਾਣੀ ਨਹੀਂ, ਨਹੀਂ ਤੇ ਰੋਟੀ।
ਚੱਲ ਠੀਕ ਹੈ, ਕੋਈ ਨਾ, ਚਾਹੀਦਾ ਬਣਾਵਾਂਗੇ। ਮੈਂ ਕਹਿ ਕੇ ਆਉਣੀ ਆ।
ਠੀਕ ਆ।
ਮਾਮੀ ਵੀ ਕਹੀ ਜਾਂਦੀ ਆ, ਆਹ ਨਾ ਬਣਾ ਦੇ, ਆਹ ਨਾ ਬਣਾ ਦੇ। ਕੀ ਬਣਾਉਂਦੀ ਆ ਮਾਮੀ ਤੇਰੀ?
ਚੰਗਾ ਨੀ ਨਾਨੀ, ਫਿੱਕੀਆਂ ਫਿੱਕੀਆਂ ਸਬਜ਼ੀਆਂ ਬਣਾਉਂਦੀ ਆ। ਵਿੱਚ ਨਾ ਕੋਈ ਮਸਾਲਾ, ਕੱਚਾ ਕੱਚਾ ਹੀ ਸਭ ਕੁਛ, ਰੋਟੀਆਂ ਵੀ ਕੱਚੀਆਂ।
ਤੂੰ ਆਪ ਉੱਠ ਕੇ ਜਿਹੜੀ ਚੀਜ਼ ਬਣਾਉਣੀ ਹੁੰਦੀ ਹੈ, ਬਣਾ ਕੇ ਖਾ ਲਿਆ ਕਰ।
ਨਹੀਂ, ਉੱਥੇ ਤੇ ਫਿਰ ਮੇਰੀ ਮੰਮਾ ਬਣਾ ਕੇ ਦਿੰਦੀ ਆ, ਹਜੇ ਮੈਂ ਕਿਵੇਂ ਬਣਾਵਾਂ?
ਸਿਰੇ ਚੜਾਇਆ ਆ। ਤੇ ਇੱਥੇ ਜਦੋਂ ਆਈਏ ਨਾ ਪਰੌਣਗਿਰੀ ਦੇ ਵਿੱਚ, ਜੇ ਕੋਈ ਨਹੀਂ ਚੰਗਾ ਬਣਾਉਂਦਾ ਨਾ, ਤੇ ਤੂੰ ਅੱਗੇ ਤੇ ਤੁਹਾਡੀ ਮਾਂ ਨਾਲ ਆਉਂਦੀ ਆ, ਬਣਾ ਦਿੰਦੀ ਆ। ਹੁਣ ਤੂੰ ਆਈ ਆ ਕੱਲੀ, ਆਪ ਉੱਠ ਕੇ ਬਣਾ ਲਈ ਦੀ, ਆਪਣੇ ਟੇਸਟ ਦੀ ਚੀਜ਼ ਆਪ ਬਣਾ ਲਈ।
ਫਿਰ ਕਹੇਗੀ ਆਪ ਰਸੋਈ 'ਚ ਵੜ ਜਾਂਦੀ ਆ ਵੀ ਮੈਂ ਜਦੋਂ ਹੈਗੀ ਆ, ਫਿਰ ਗੁੱਸਾ ਕਰੇਗੀ।
ਮੈਂ ਤੁਹਾਡੀ ਮਦਦ ਕਰਾਉਣੀ ਆ, ਕੋਈ ਨਾ ਥੋੜਾ ਕਰਨੀ ਆ, ਕੋਈ ਇਹੋ ਜਿਹਾ ਖੇਡਿਆ ਕਰ ਚੱਲ। ਤਾਂਹੀਆਂ ਤੇ ਮੈਨੂੰ ਫੁਕਰੀ ਫੁਕਰੀ ਕਹੀ। ਇਹ ਨਾ, ਤੂੰ ਪਤਾ ਕੀ, ਆਪ ਕਹੀਦਾ ਹੁੰਦਾ, ਕਹੀਦਾ ਹੁੰਦਾ, "ਕੋਈ ਨੀ ਮਾਮੀ ਜੀ, ਮੈਂ ਆਪ ਬਣਾ ਲੈਣੀ ਹੁੰਦੀ ਆ, ਮੈਂ ਆਪ ਬਣਾ ਲਾਂਗੀ ਕੋਈ।" ਤੂੰ ਅੱਗੋਂ ਬੋਲ ਥੋੜਾ ਜਿਹਾ, ਹੈਨਾ?
ਠੀਕ ਹੈ।
ਜੇ ਹੁਣ ਚਾਹ ਚੂਹ ਦਾ ਕਹੇਗੀ ਨਾ, ਕੋਈ ਮਾਮੀ ਜੀ, ਮੈਂ ਕੌਫੀ ਪੀਣੀ ਆ, ਮੈਂ ਆਪੇ ਬਣਾ ਲਾਂਗੀ, ਮੈਂ ਰੋਟੀ ਆ, ਮੈਂ ਆਪੇ, ਜਿਸ ਤਰ੍ਹਾਂ ਨਾਨੀ ਤੇਰੀ ਨੇ ਤੈਨੂੰ ਲਿਆ ਕੇ ਦੇਣਾ, ਉਹ ਥੋੜਾ ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ, ਜਿਸ ਤਰ੍ਹਾਂ ਦਾ ਕਹਿੰਦੇ ਆ ਜਾ।
ਹਾਂਜੀ, ਹਾਂਜੀ।
ਆਹੋ, ਜਿਸ ਤਰ੍ਹਾਂ ਦਾ ਕਹਿੰਦੇ ਆ ਨਾ, ਆਪ ਜਿਹੜਾ ਤੇਰਾ ਮਨ ਕਰਦਾ ਨਾ, ਤੂੰ ਆਪ ਆਪ ਬਣਾ ਕੇ ਖਾ।
ਹਾਂਜੀ, ਹਾਂਜੀ।
ਹਾਂ, ਜੇ ਕੌਫੀ ਪੀਣੀ ਹੈ, ਮੈਗੀ ਖਾਣੀ ਹੈ ਨਾ?
ਹਾਂਜੀ, ਹਾਂਜੀ।
ਆ ਮੈਗੀ ਮੂਗੀ ਜਿਸ ਤਰ੍ਹਾਂ ਦਾ ਵੀ ਤੇਰਾ ਦਿਲ ਕਰਦਾ ਨਾ, ਤੂੰ ਆਪ ਬਣਾ ਤੇ ਆਪ ਖਾ। ਇਹਨੂੰ ਚੰਗੀ ਤਰ੍ਹਾਂ ਅੱਗੋਂ ਤਾੜ ਕੇ ਪੈ ਆਪਣੀ ਮਾਮੀ ਨੂੰ, ਅੱਛਾ? ਮੁੜ ਕੇ ਤੈਨੂੰ ਇਹ ਕਹਿਣਾ ਹੀ ਛੱਡ ਜੂਗੀ।
ਠੀਕ।
ਇਹਨੇ ਨੀ ਤੈਨੂੰ ਕਹਿਣਾ ਹੈਗਾ ਕੁਝ ਵੀ, ਮਾਮੀ ਜੀ ਤੁਸੀਂ ਤੇ ਚੰਗਾ ਨਹੀਂ ਬਣਾਉਂਦੇ ਤੇ ਇਸ ਤਰ੍ਹਾਂ ਦੇ ਬਣਾਉਂਦੇ ਆ ਤੇ ਮੈਂ ਨਹੀਂ ਬਣਾਉਂਦੀ, ਮੈਂ ਆਪੇ ਖਾ ਲੂੰਗੀ। ਹੁਣ ਮੰਮਾ ਤੇਰੀ ਨਹੀਂ ਆਈ ਤੇ ਪੁੱਤ ਕੀ ਕਰੀਏ, ਹੈ ਨਾ? ਠੀਕ ਹੈ ਨਾ? ਹਾਂ। ਠੀਕ ਹੈ ਨਾ? ਜਿਹੜੀ ਮੈਂ ਤੈਨੂੰ ਗੱਲ ਸਿਖਾਈ ਹੈ ਨਾ, ਤੂੰ ਇਹੋ ਹੀ ਕਰ, ਅੱਛਾ?
ਠੀਕ ਹੈ, ਠੀਕ।
ਨਾਨੀ ਆਪਣੀ ਨੂੰ ਵੀ ਅੱਗੇ ਵੀ ਨਾ ਗੱਲ ਕਰੀਂ, ਠੀਕ ਹੈ ਨਾ?
ਠੀਕ।
ਚੰਗਾ, ਮੈਂ ਜਾਨੀ।
ਹਾਂਜੀ। ਫੁਕਰੀ ਨਾਨੀ ਨਾ, ਇਹਨੂੰ ਫੁਕਰੀ ਕਹਿੰਦੇ ਆ, ਪਰ ਕਹਿੰਦੀ ਤੇ ਸੱਚ ਹੀ ਆ। ਵੇਖਿਓ, ਹੁਣ ਮੈਂ ਐਂ ਹੀ ਕਰਾਂਗੀ, ਆਪੇ ਬਣਾਵਾਂਗੀ ਸਾਰਾ ਕੁਛ। ਹੈਵੀ ਹੋਵਾਂਗੀ ਹੁਣ ਮਾਮੀ ਤੇ, ਇੰਨੀਆਂ ਭੈੜੀਆਂ ਭੈੜੀਆਂ ਚੀਜ਼ਾਂ ਬਣਾ ਬਣਾ ਖਵਾਂਦੀ ਹੈ ਨਾ।
ਲੈ ਆਈ ਤੇਰੀ ਮਾਮੀ ਚਾਹ।
ਆ ਲਓ, ਆ ਲਓ।
ਆ ਕੀ ਆ?
ਆ ਲਓ, ਤੁਸੀਂ ਵੀ ਚਾਹ ਲਓ।
ਇਹ ਕੋਈ ਚਾਹ ਆ? ਐਡੇ ਵੱਡੇ ਗਲਾਸਾਂ 'ਚ, ਇੱਕ ਤੇ ਬਣਦੀ ਨੀ ਚੰਗੀ, ਉੱਤੋਂ ਐਡੇ ਐਡੇ ਵੱਡੇ ਗਲਾਸ। ਮੈਂ ਤੇ ਕੌਫੀ ਪੀਣੀ ਆ, ਆਪੇ ਬਣਾਵਾਂਗੀ ਉਹ ਵੀ।
ਮੰਮੀ ਕਿੱਧਰ ਚਲੇ ਗਏ? ਨੀਚੇ ਚਲੇ
ਆਉਂਦੇ ਆ ਤੇਰੀ ਮੰਮੀ, ਰੱਖ ਦੇ ਉਹਨਾਂ ਦੇ ਤੇ ਟਰੇ ਰੱਖ ਦੇ ਤੂੰ। ਆਉਂਦੇ ਆ। ਪੀ ਲਾ ਚਾਹ, ਨਹੀਂ?
ਨਹੀਂ, ਮੈਂ ਨਹੀਂ ਪੀਣੀ। ਹਾਂ।
ਇਹੋ ਹੀ ਜਿਹੜੀ ਤੈਨੂੰ ਮੈਂ ਗੱਲ ਕਹੀ ਹੈ ਨਾ, ਤੂੰ ਬਸ ਇਹੋ ਹੀ ਰੱਖ, ਇਹੀ ਰੱਖ। ਅੱਛਾ, ਵੱਡਾ ਸਾਰਾ ਗਲਾਸ ਲੈ ਕੇ ਦੁੱਧ।
ਚਲੋ ਫਿਰ ਮੈਂ ਜਾਂਦੀ ਹਾਂ।
ਠੀਕ, ਠੀਕ ਹੈ।
ਨਾਨੀ, ਹੋ ਗਈ ਨਾ ਹੈਵੀ ਮੈਂ ਮਾਮੀ ਤੇ?
ਹਾਂ, ਬਸ ਤੂੰ ਇਸ ਤਰ੍ਹਾਂ ਹੀ ਰੱਖਣਾ, ਇਹੀ ਗੱਲ।
ਕੀ, ਕੀ?
ਕੁਛ ਨਹੀਂ, ਆ ਜਾ, ਕੋਈ ਗੱਲ ਨਹੀਂ, ਕੋਈ ਨਹੀਂ ਗੱਲ ਕਹੀ।
ਨਾਨੀ, ਆ ਵੇਖ ਲਓ ਮਾਮੀ ਦੇ ਕੰਮ, ਇੰਨੇ ਇੰਨੇ ਵੱਡੇ ਗਲਾਸਾਂ 'ਚ ਚਾਹ ਦੇਗੀ, ਫਿਰ ਕਹੋਗੇ ਮੈਂ ਬੋਲਨੀ ਆ।
ਹਾਂ ਹਾਏ, ਵਾਕਈ ਉਹ ਤਾਂ ਗੱਲ ਮਾੜੇ ਖੂਹ ਖੂਹ ਜਿੱਡੇ ਗਲਾਸ ਲੈ ਆਈ ਏ। ਵੇ ਚੰਗੀ ਆ ਭੈਣਾ ਇਹ ਗੱਲ ਕੋਈ? ਕੁੜੀ ਸੱਚੀ ਕਹਿੰਦੀ ਆ। ਇਹਨੂੰ ਕੋਈ ਦੱਸਿਆ ਨਹੀਂ ਕਿਸੇ ਨੇ ਵੀ ਚੰਗਾ ਕੰਮ ਕਰਨਾ, ਜਾਂ ਤੂੰ ਤੇ ਨਹੀਂ ਕੁਝ ਮਾੜਾ ਚੰਗਾ ਬੋਲਤਾ ਉਹਨੂੰ?
ਨਹੀਂ, ਨਹੀਂ, ਨਹੀਂ ਬੋਲਣਾ, ਇਹਨੇ ਕੀ ਬੋਲਣਾ?
ਮਾਮੀ ਨੂੰ ਕੋਈ ਬੋਲ ਤੇ ਨਹੀਂ ਤੇ ਮਾੜਾ ਚੰਗਾ?
ਨਹੀਂ, ਨਹੀਂ, ਇਹਨੇ ਨਹੀਂ ਕੁਛ ਵੀ ਬੋਲਿਆ।
ਭੈਣ, ਕੁਝ ਬੋਲ ਤੇ ਨਹੀਂ ਦਿੱਤਾ, ਤੈਨੂੰ ਪਤਾ ਹੋਵੇ?
ਨਾ, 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 ਕੁਛ ਵੀ ਨਹੀਂ ਬੋਲਿਆ। ਇਹਨੇ ਕੋਈ ਗੱਲ ਹੀ ਨਹੀਂ ਕੀਤੀ। ਇਹਨੇ ਇਹ ਕਿਹਾ, ਮਾਮੀ ਮੈਂ ਨਹੀਂ ਐਡੇ ਵੱਡੇ ਵੱਡੇ ਗਲਾਸਾਂ ਚ ਚਾਹ ਪੀਣੀ।
ਵੀ ਮੈਂ ਤੇ ਕੌਫੀ ਪੀਵਾਂਗੀ, ਉਹ ਆਪ ਬਣਾ ਕੇ ਪੀਵਾਂਗੀ।
ਹੋਰ ਕੁਛ ਨਹੀਂ ਕਿਹਾ।
ਹਾਏ, ਵੇਖ ਲਾ ਉਹਨਾਂ ਨਾ, ਵੇਖ ਲੈ ਭੈਣ, ਕਿੰਨਾ ਉਤਰਾ ਕੁਚੱਜਾ ਕੰਮ ਆ। ਇਹਦੇ ਚ ਦੇਣੀ ਆ ਚਾਹ ਉਹਨੇ? ਆਹੋ। ਇਹ ਤੇ ਪਾਣੀ ਵਾਲੇ ਗਲਾਸ ਨੇ।
ਪਾਣੀ ਵਾਲੇ ਗਲਾਸ।
ਹੈ ਨਾ?
ਉਹਨਾਂ ਚ ਫੜ ਕੇ ਚਾਹ ਧਰ
ਤੇ ਐਡੇ ਐਡੇ ਵੱਡੇ ਗਲਾਸ ਭਰੇ ਪਏ ਨੇ ਚਾਹ ਦੇ।
ਭਰੇ ਪਏ ਨੇ, ਵੇਖ ਲੈ ਤੂੰ, ਹੈ ਨਾ?
ਚਲ ਕੋਈ ਗੱਲ ਨਹੀਂ, ਕੋਈ ਨਾ, ਕੋਈ ਨੀ, ਸਮਝਾ ਲੈ।
ਗਰੀਬਾਂ ਦੀ ਚਾਹ ਹੋਰ ਆ, ਅਮੀਰਾਂ ਦੀ ਹੋਰ ਆ।
ਨਾ, ਅਮੀਰਾਂ ਨੂੰ ਕੀ ਸਿੰਗ ਲੱਗੇ ਹੁੰਦੇ?
ਨਹੀਂ, ਅਮੀਰਾਂ ਦੀ ਚਾਹ ਵਧੀਆ ਹੁੰਦੀ ਆ, ਅਸੀਂ ਵਧੀਆ ਪੀਨੇ ਆ। ਉਹ ਅਮੀਰਾਂ ਦੀ ਕੁੜੀ ਆ।
ਰੱਬ ਦੀ ਛਾਂ ਸੱਤ ਤੇ।
ਹਾਂ, ਉਹ ਅਮੀਰਾਂ ਦੀ ਆ।
ਉਹਨੇ ਅਮੀਰਾਂ ਦੇ ਵਾਲੀ ਉਹਨੇ ਅਮੀਰਾਂ ਵਾਲੀ ਸ਼ਾਨ ਹੀ ਕਰਨੀ ਆ।
ਸਾਰਿਆਂ ਤੇ ਆ। ਉਹਦੇ ਤੋਂ ਡਰਨਾ ਚਾਹੀਦਾ, ਉਹਦੇ ਤੋਂ ਹੀ।
ਹਾਂ।
ਅਮੀਰਾਂ ਵਾਲੀ ਤੇ ਗਰੀਬਾਂ ਵਾਲੀ ਚਾਹ ਕੀ ਹੁੰਦੀ ਹੈ?
ਅਮੀਰਾਂ ਵਾਲੀ ਚਾਹ ਵਧੀਆ ਹੁੰਦੀ ਆ।
ਉਹਦੀ ਧਰਤੀ ਤੇ ਅਮੀਰ ਵੀ ਤੇ
ਨੀ ਭੈਣਾ, ਤੂੰ ਫੁਕਰਪੁਣਾ ਕਦੋਂ ਦਾ ਛੱਡਤਾ?
ਨੀ ਛੱਡ ਦਿੱਤਾ ਤੂੰ ਐਵੇਂ ਫੁਕਰੀਆਂ ਗੱਲਾਂ ਤੇ ਤੇਰੀ ਨਾਨੀ ਕਰਦੀ ਕਦੇ। ਇਹ ਕਿਹੜੀ ਗੱਲ ਹੋਈ ਕੀ ਅਮੀਰਾਂ ਦੇ ਤੇ ਫਲਾਣਿਆਂ ਦੇ ਢਮਕਾਣਿਆਂ, ਉਹਦੇ ਛਤਰ ਛਾਇਆ ਅਮੀਰਾਂ ਤੇ ਵੀ ਤੇ ਗਰੀਬਾਂ ਤੇ ਵੀ, ਤੇ ਉਹਦੀ ਜ਼ਮੀਨ ਦੇ ਉੱਤੇ।
ਜਦੋਂ ਉਹ ਅਮੀਰਾਂ ਦੀ ਤੇ ਉਹਨੇ ਅਮੀਰਾਂ ਵਾਲੀ ਪੀਣੀ ਆ।
ਨੀ ਜਾ ਨੀ ਪਰ।
ਤੂੰ ਤੇ ਫੁਕਰਪੁਣੀਆਂ ਕਰਨੀ ਤੇ ਫੁਕਰਪੁਣਾ ਵਾਲੇ ਕੰਮ ਨੇ ਤੇਰੇ। ਉਹ ਅਮੀਰਾਂ ਦੀ ਕੁੜੀ ਹੈ ਤੇ ਅਮੀਰਾਂ ਵਾਲੀ ਚਾਹ ਪੀਵੇਗੀ?
ਹਾਂ, ਦੱਸ ਖਾਂ, ਦੱਸ ਖਾਂ।
ਵਿੱਚ ਅਦਰਕ ਕੱਦੂ ਕੱਚ ਕਰ।
ਨੂੰਹ ਕੋਲੋਂ ਜੁੱਤੀਆਂ ਖਾ ਕੇ ਬਹਿ ਜੀਂ। ਹੈਂ?
ਨੂੰਹ ਕੋਲੋਂ ਨਾ। ਤੂੰ ਇਹੋ ਜਿਹਾ ਕੰਮ ਕਰਨ ਆਈ ਏ? ਨਾ ਤੂੰ ਹੁਣ ਇਹੋ ਜਿਹਾ ਕੰਮ ਕਰ ਰਹੀ, ਮੈਂ ਸੁਣ ਲਿਆ। ਤੂੰ ਕੀ ਉਹਨੂੰ ਕੁੜੀ ਨੂੰ ਕਿਹਾ ਆ?
ਕੀ ਕੁਛ ਨੀ ਕੁੜੀ ਨੂੰ।
ਐ ਕਰਤੇ ਇੱਕਦਮ ਤੇ,
ਕਿਹਾ ਕੁਛ ਨੀ ਤੇਜੂ?
ਨਹੀਂ ਨਾਨੀ।
ਨਹੀਂ ਆ। ਕਿਤੇ ਪਿੰਡਾਂ ਦੀਆਂ ਗੱਲਾਂ ਪੁੱਛਦੀ ਆ, ਕੀ ਲਿਆਈ ਏ, ਕੀ ਖਾਧਾ ਆ? ਆਹੋ, ਕੀ ਲਿਆਂਦਾ ਆ, ਕੀ ਖਾਧਾ ਆ? ਆਹ ਲੱਡੂ ਲਿਆਈ ਏ, ਉਹ ਲਿਆਈ ਏ, ਸਾਗ ਲਿਆਈ ਏ, ਉਹ ਲਿਆਈ ਏ, ਜਾ ਪਰਾਂ, ਹੁਣ ਨਾ ਆਵੀਂ। ਗੱਲਾਂ ਮਾਰਦੀ ਆ। ਚੱਲ ਕੋਈ ਗੱਲ ਨਹੀਂ, ਮੈਂ ਬਣਾ ਦਾਂਗੀ ਤੈਨੂੰ। ਮੈਂ ਜਦੋਂ ਇਹਨੂੰ ਕੀ ਦੁੱਖ ਲੱਗਾ ਜਦੋਂ ਮੈਂ ਕਿਹਾ ਵੀ ਕੁੜੀ ਵਧੀਆ ਚਾਹ ਪੀਂਦੀ ਏ, ਅਮੀਰਾਂ ਵਾਲੀ ਪੀਂਦੀ ਏ, ਇਹਨੂੰ ਕੀ ਦੁੱਖ ਲੱਗਾ ਫਿਰ? ਇਹਨੇ ਤੈਨੂੰ ਭੜਕਾਇਆ ਹੋਊਗਾ ਤੇਜੂ, ਹੈਨਾ? ਦੱਸਦੀ ਸੀ ਗੱਲਾਂ?
ਕਹਿੰਦੀ ਸੀ, ਹਾਂ, ਮਾਮੀ ਦੇ ਉੱਤੇ ਨਾ ਭਾਰੀ ਪੈ ਜੀਂ।
ਵੇਖ ਲਾ, ਵੇਖ ਲਾ, ਫਿਰ ਕੁੜੀ ਨੂੰ ਸਿਖਾ ਕੇ ਗਈ। ਇਹਦਾ ਹੈ ਨਾ ਫੁਕਰਪੁਣਾ, ਕਹਿੰਦੀ ਮਾਮੀ ਤੇ ਭਾਰੀ ਪੈ ਜੀਂ, ਮਾਮੀ ਨੂੰ ਅੱਗੋਂ ਕਹਿ ਦੀਂ, ਤੇ ਕੁੜੀ ਨੇ ਉਂਝ ਕਹਿ ਦਿੱਤਾ। ਇਹਦੀਆਂ ਫੁਕਰੀਆਂ ਨਹੀਂ ਜਾਣੀਆਂ, ਅਰਨਾਜ਼ ਦੀਆਂ ਚੁਗਲੀਆਂ ਜਾਣੀਆਂ ਤੇਜਵੀਰ। ਕੋਈ ਗੱਲ ਨਹੀਂ, ਚਲੀ ਗਈ, ਹੁਣ ਆਊਗੀ ਨਾ। ਕੋਈ ਨਾ, ਪੀ ਲੈ ਚਾਹ ਤੂੰ, ਪੀ ਲੈ। ਲੈ।
ਨਹੀਂ ਨਾਨੀ, ਮੈਂ ਨਹੀਂ ਪੀਣੀ।
ਦੂਜੀ ਹੋਰ ਪੀਣੀ ਹੈ? ਚੱਲ ਤੈਨੂੰ ਮੈਂ ਹੋਰ ਮੇਰੇ ਹੱਥ ਦੀ ਪੀਣੀ ਆ?
ਤੁਹਾਡੇ ਹੱਥ ਦੀ ਪੀਣੀ।
ਚੱਲ ਕੋਈ ਨਾ, ਅਦਰਕ ਪਾਵਾਂਗੀ, ਠੀਕ ਹੈ? ਤੇ ਕਹਿੰਦੀ ਗਰੀਬਾਂ ਵਾਲੀ ਤੇ ਅਮੀਰਾਂ ਵਾਲੀ। ਆ ਕੇ ਰਹਿਣ ਦੇ।